ਦੋਸਤੋ, ਮੈਂ ਤੁਹਾਡਾ ਹੋਸਟ ਅਮਰ ਧਾਲੀਵਾਲ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅੱਜ ਤੋਂ 3.5 4 ਦਹਾਕੇ ਪਹਿਲਾਂ ਅੱਤਵਾਦ ਦੇ ਦੌਰ ਦੀ। ਉਸ ਦੌਰ ਦੇ ਦੌਰਾਨ ਅੱਤਵਾਦੀ ਪਰਿਵਾਰਾਂ ਦਾ ਜੋ ਖਾੜਕੂ ਸਫਾਂ ਦੇ ਵਿੱਚ ਉਸ ਸਮੇਂ ਵਿਅਕਤੀ ਗੁਜ਼ਰੇ ਤੇ ਪੁਲਿਸ ਦੇ ਜਿਹੜੇ ਜਵਾਨ ਸੀ, ਉਸ ਦੌਰ ਦੇ ਦੌਰਾਨ ਕਾਫੀ ਖੂਨ ਖਰਾਬਾ ਹੁੰਦਾ ਹੈਗਾ ਦੋਨਾਂ ਪੱਖਾਂ ਤੋਂ। ਤੇ ਜੇ ਆਪਾਂ ਗੱਲ ਕਰੀਏ ਜ਼ਿਲ੍ਹਾ ਬਰਨਾਲਾ ਦੇ ਪਿੰਡ ਰੂੜੇਕੇ ਕਲਾਂ ਦੀ, ਉਸ ਦੌਰ ਦੇ ਵਿੱਚ ਇਸ ਪਿੰਡ ਦਾ ਨੈਬ ਸਿੰਘ KCF ਦੇ ਵਿੱਚ ਸ਼ਾਮਲ ਹੋ ਜਾਂਦਾ ਹੈ। ਉਸ ਦੌਰ ਦੇ ਦੌਰਾਨ ਨੈਬ ਸਿੰਘ ਦੇ ਪਰਿਵਾਰ ਤੇ ਕਾਫੀ ਜ਼ਿਆਦਾ ਤਸ਼ੱਦਦ ਹੁੰਦੇ ਨੇ ਤੇ ਭਾਵੇਂ ਜੇ ਉਸ ਦੌਰ ਦੀ ਗੱਲ ਕਰੀਏ ਤਾਂ ਪੁਲਿਸ ਵਾਲਿਆਂ ਦੇ ਪਰਿਵਾਰਾਂ ਨਾਲ ਵੀ ਖਾੜਕੂ ਸਫਾਂ ਦੇ ਵਿੱਚ ਵਿਚਰਦੇ ਵਿਅਕਤੀਆਂ ਨੇ ਕਾਫੀ ਧੱਕੇਸ਼ਾਹੀਆਂ ਕੀਤੀਆਂ ਨੇ। ਪਰ ਅੱਜ ਆਪਾਂ ਗੱਲ ਕਰਾਂਗੇ ਨੈਬ ਸਿੰਘ ਦੇ ਪਰਿਵਾਰ ਤੇ ਹੋਏ ਤਸ਼ੱਦਦ ਦੀ। ਨੈਬ ਸਿੰਘ ਦੇ ਪਰਿਵਾਰ ਦੇ ਸੰਬੰਧਿਤ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਉਹਨਾਂ ਦੇ ਭਰਾ ਸਰਦਾਰ ਨਛੱਤਰ ਸਿੰਘ ਧਾਲੀਵਾਲ ਜੀ। ਧਾਲੀਵਾਲ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਨਛੱਤਰ ਸਿੰਘ ਜੀ, ਇਹ ਦੱਸੋ ਕਿ ਤੁਹਾਡਾ ਭਰਾ ਜੋ ਨੈਬ ਸਿੰਘ ਖਾੜਕੂ ਸਫਾਂ ਦੇ ਵਿੱਚ ਸ਼ਮੂਲੀਅਤ ਕਰਦਾ ਹੈ ਉਸ ਦੌਰ ਦੇ ਦੌਰਾਨ, ਉਹਨਾਂ ਦੀ ਉਮਰ ਉਦੋਂ ਕਿੰਨੀ ਕੁ ਸੀਗੀ?
ਉਮਰ ਉਹਦੀ 19-20 ਸਾਲ ਦੀ ਸੀ।
ਜੀ।
ਤੇ ਉਹ ਪੜ੍ਹਿਆ ਹੋਇਆ ਸੀਗਾ।
ਜੀ।
ਅਸੀਂ ਅਨਪੜ੍ਹ ਸੀ, ਖੇਤੀਬਾੜੀ ਕਰਦੇ ਸੀਗੇ।
ਜੀ।
ਖੇਤੀਬਾੜੀ ਕਰਦੇ ਉਹ ਡੇਅਰੀ ਕਰਦਾ ਸੀਗਾ।
ਜੀ।
ਡੇਅਰੀ ਕਰਦਾ ਕਰਦਾ ਫਿਰ ਉਹ ਡਾਕਟਰੀ ਦਾ ਕੋਰਸ ਹੋ ਗਿਆ। ਉਹਨੇ ਦੁਕਾਨ ਪਾ ਲਈ ਅਗਲੀ ਪਿੰਡ ਮਾਨਸਾ ਜ਼ਿਲ੍ਹੇ 'ਚ।
ਜੀ।
ਉੱਥੋਂ ਕੋਈ ਇਹਨਾਂ ਦਾ ਸਕੂਟਰ ਸਕਾਟਰ ਤਪੇ ਪੁਲਿਸ ਦੀ ਗੱਡੀ 'ਚ ਵੱਜਿਆ।
ਜੀ।
ਸ਼ੁਰੂ ਤੋਂ।
ਜੀ।
ਉਹ ਗੱਡੀ 'ਚੋਂ ਵੱਜਾ, ਇਹ ਤਿੰਨ ਬੰਦੇ ਫੜੇ ਗਏ।
ਜੀ।
ਤਿੰਨੇ ਬੰਦੇ ਫੜੇ ਗਏ, ਉਹਨਾਂ ਦੇ ਕੇਸ ਪੈ ਗਏ ਪਿਸਤੌਲਾਂ ਦੇ। ਕੇਸ ਪਾ ਕੇ ਬਠਿੰਡੇ ਜੇਲ੍ਹ 'ਚ ਭੇਜਤੇ।
ਜੀ।
ਬਠਿੰਡੇ ਜੇਲ੍ਹ 'ਚ ਹੌਲੀ ਹੌਲੀ 6 ਮਹੀਨਿਆਂ ਬਾਅਦ ਉਹਦੀ ਜ਼ਮਾਨਤ ਹੋ ਗਈ।
ਜੀ।
ਜ਼ਮਾਨਤ ਤੋਂ ਬਾਅਦ ਉਹਨੇ ਦੁਕਾਨ ਫੇਰ ਚਲਾ ਲਈ ਡਾਕਟਰੀ ਦੀ।
ਜੀ।
ਡੇਅਰੀ ਦੂਜਾ ਮੇਰਾ ਭਾਈ ਛੋਟਾ ਕਰਨ ਲੱਗ ਗਿਆ।
ਜੀ।
ਅਸੀਂ ਖੇਤੀ ਕਰਦੇ ਰਹੇ।
ਜੀ।
ਤੇ ਫਿਰ ਭਾਈ ਬਸ ਅਸੀਂ 30 ਕਿੱਲਿਆਂ ਦੀ ਖੇਤੀ ਕਰਦੇ ਉਸ ਟਾਈਮ 'ਚ।
ਜੀ।
ਆਈਸ਼ਰ ਟਰੈਕਟਰ ਸੀ ਸਾਡੇ ਕੋਲ ਵਧੀਆ।
ਜੀ।
ਚਾਰ ਪੰਜ ਮੈਸਾਂ ਸੀਗੀਆਂ।
ਜੀ।
ਯਾਨੀ ਪੂਰੇ ਵਧੀਆ ਕਾਰੋਬਾਰ ਸੀਗਾ।
ਜੀ।
ਕਰਨ ਮੁਕਾਓ।
ਜੀ।
ਤੇ ਫਿਰ ਉਹ ਭਾਈ ਜਦੋਂ ਐਂ ਪੁਲਿਸ ਆਇਆ ਕਰੇ, ਦੇਖ ਕੇ ਮੁੜ ਜਾ ਕਰੇ, ਆਇਆ ਕਰੇ, ਦੇਖ ਕੇ ਮੁੜ ਜਾ ਕਰੇ।
ਜੀ।
ਆਉਂਦੇ ਜਾਂਦੇ ਰਹੇ।
ਜੀ।
ਫਿਰ ਹੌਲੀ ਹੌਲੀ ਜਦੋਂ ਉਹ ਇੱਕ ਦਿਨ ਰਾਤ ਨੂੰ ਪੁਲਿਸ ਆ ਗਈ।
ਜੀ।
11, 11:30 ਵਜੇ।
ਜੀ।
ਦੋ ਬਾਰ ਸੀ ਸਾਡੇ।
ਜੀ।
ਜਿਹੜੀ ਦੁਕਾਨ ਸੀ, ਜਿਹੜੀ ਦੁਕਾਨ 'ਚ ਉਹ ਦੁਕਾਨ ਕਰਦਾ ਸੀ, ਜਿਹੜੇ ਬੈਠਕ 'ਚ, ਉਹ ਪਹਿਲੇ ਬਾਰ ਤੇ ਸੀਗੀ, ਉਹਦੇ ਵੱਡਾ ਬਾਰ ਸੀਗਾ।
ਜੀ।
ਜਦੋਂ ਪੁਲਿਸ ਵਾਲਿਆਂ ਨੇ ਆ ਕੇ ਸਾਨੂੰ ਸਾਰਿਆਂ ਨੂੰ ਨੱਪ ਲਿਆ।
ਜੀ।
ਬਾਹਾਂ ਬੰਨ੍ਹ ਲਈਆਂ ਸਾਡੀਆਂ।
ਜੀ।
ਪੂਰਾ ਰੌਲਾ ਪੈ ਗਿਆ, ਸਾਰਾ ਵਿਹੜਾ ਭਰ ਗਿਆ। ਕੁਛ ਮਗਰਲੀ ਬੀਚ ਪੁਲਿਸ ਵਾਲੇ ਸੀਗੇ।
ਚਲੋ ਉੱਥੋਂ ਭਾਈ ਉਹ ਲਲਕਾਰੇ ਜਿਹੇ ਵੱਜਣ ਲੱਗ ਗਏ, ਤੈਨੂੰ ਪਤਾ ਹੀ ਹੈ ਵੀ ਕੋਈ ਭਾਈ ਰੱਬ ਜਾਣੇ ਉਹ ਉਹਦੇ ਕੋਲ ਕੋਈ ਹੈਗਾ ਸੀ ਅਸਲਾ, ਰੱਬ ਜਾਣੇ ਨਾ ਸੀਗਾ।
ਜੀ।
ਉੱਥੋਂ ਭੱਜ ਗਿਆ, ਬਾਹਰ ਖੋਲ ਗਿਆ।
ਜੀ।
ਬਾਹਰ ਖੋਲ ਕੇ ਭੱਜ ਗਿਆ, ਫਾਇਰਿੰਗ ਹੋ ਗਈ।
ਜੀ।
ਮਤਲਬ 70-80 ਗੋਲੀਆਂ ਚੱਲੀਆਂ ਘੱਟ ਤੋਂ ਘੱਟ, ਕੰਧਾਂ ਕੁੰਧਾਂ 'ਚ ਵੱਜੀਆਂ, ਦੇਲੀਆਂ 'ਚ ਵੱਜੀਆਂ। ਥੋੜੀ ਜੀ 20 ਗਜ ਤੇ 20 ਸੀ ਛੋਟੀ ਭੀੜੀ।
ਜੀ।
ਉਸ 20 ਪੈ ਕੇ ਉਹ ਨਿਕਲ ਗਿਆ।
ਜੀ।
ਯਾਨੀ ਸਾਨੂੰ ਤਾਂ ਇਹ ਸੀ ਵੀ ਮਾਰਤਾ ਹੋਊਗਾ।
ਜੀ।
ਵੀ ਇੰਨੇ ਫਾਇਰ ਹੋ ਗਏ। ਸਾਨੂੰ ਜੀ ਤਪੇ ਪੁਲਿਸ ਵਾਲੇ ਲੈ ਗਏ ਉਹਦੇ।
ਜੀ, ਦੂਸਰੇ ਦਿਨ?
ਉਦੋਂ ਹੀ ਉਹਦੀ ਉਹਦੀ ਰਾਤ ਨੂੰ, ਹਾਂ, ਬਸ ਇਹ ਬਾਹਾਂ ਨਹੀਂ ਸਾਡੀਆਂ ਖੋਲੀਆਂ।
ਰਾਤ ਨੂੰ? ਜੀ।
ਬਾਹਾਂ ਸਾਨੂੰ ਜੀ ਲਿਆ ਕੇ ਉੱਥੇ ਤਾੜਤਾ, ਕੁੱਟਮਾਰ ਕੀਤੀ ਜਿੰਨੀ ਕਰਨੀ ਸੀ ਉਹਨਾਂ ਨੇ ਲੈ ਵੀ ਕੌਣ।
ਤੁਹਾਨੂੰ ਉਸ ਰਾਤ ਫਿਰ ਕਿਹੜੇ ਕਿਹੜਿਆਂ ਨੂੰ ਲੈ ਕੇ ਗਏ ਪੁਲਿਸ ਵਾਲੇ ਨਾਲ?
ਸਾਨੂੰ ਸਾਰੇ ਟੱਬਰ ਨੂੰ ਲੈ ਗਏ ਸੀਗੇ।
ਵਿੱਚੇ ਬੁੜੀਆਂ?
ਨਾ, ਵਿੱਚੇ ਮੇਰੀ ਇਕੱਲੀ ਮੇਰੀ ਮਾਂ ਤੋਂ ਬਗੈਰ।
ਅੱਛਾ।
ਮੇਰੇ ਬਾਪੂ ਨੂੰ, ਸਾਨੂੰ ਸਾਰਿਆਂ ਨੂੰ ਲੈ ਗਏ ਟੋਟਲ।
ਜੀ।
ਚੱਲ ਦੂਏ ਤੜਕੇ ਪੰਚਾਇਤ ਗਈ, ਕੋਈ ਗੱਲ ਨਾ ਰਾਹ ਪਈ।
ਜੀ।
ਪੰਚਾਇਤ ਰੋਜ਼ ਹੀ ਜਾਂਦੀ ਰਹੀ, ਅਸੀਂ 4 ਦਿਨ ਥਾਣੇ ਲਾਏ।
ਜੀ। ਜੀ।
ਚੱਲ ਹੁੰਦੀ ਹਵਾਉਂਦੀ, ਚੱਲ ਜ਼ਿੰਮੇਦਾਰੀਆਂ ਲੈ ਕੇ ਪੰਚਾਇਤ ਨੇ, ਸਰਪੰਚ ਨੇ ਸਾਨੂੰ ਕਹਿਤਾ ਵੀ ਤੁਸੀਂ ਪੇਸ਼ ਕਰ ਦਿਓ ਉਹਨੂੰ।
ਜੀ। ਜੀ।
ਅਸੀਂ ਕਿਹਾ ਵੀ ਠੀਕ ਹੈ।
ਜੀ।
ਚੱਲ ਬਈ ਅਸੀਂ ਛੱਡ ਤੇ ਉੱਥੋਂ ਛੱਡ ਤੇ, ਉਹ ਕਹਿੰਦੇ ਵੀ ਇੱਥੇ ਇੱਕ ਬੰਦਾ ਰੋਜ਼ ਆ ਕੇ ਜਾਇਆ ਕਰੋ।
ਜੀ।
ਚੱਲ ਅਸੀਂ ਫੇਰ ਵੀ ਜਾਂਦੇ ਰਹੇ। ਚੱਲ ਬਈ ਉਹਦੇ ਨਾਲ ਗੱਲਬਾਤ ਹੋਈ ਕਿਤੇ ਬਾਹਰ ਦੀ ਬਾਹਰ ਕੀਤੀ ਕਿਸੇ ਬੰਦੇ ਨੇ। ਉਹ ਕਹਿੰਦਾ ਮੈਂ ਤਾਂ ਮੈਨੂੰ ਊਂ ਵੀ ਮਾਰਨਗੇ ਫੜ ਕੇ, ਮੈਂ ਪੇਸ਼ ਨਹੀਂ ਹੁੰਦਾ।
ਜੀ।
ਵੀ ਜੋ ਮਰਜ਼ੀ ਸੋ ਹੋਵੇ ਤੁਹਾਡੇ ਨਾਲ।
ਜੀ।
ਵੀ ਤੁਸੀਂ ਮੇਰੇ, ਮੈਂ ਤੁਹਾਡਾ ਨਹੀਂ।
ਜੀ।
ਗੱਲ ਮੁੱਕੀ। ਚੱਲ ਭਾਈ ਉਦੋਂ ਬਾਅਦ ਲੰਘਿਆ ਸਾਲ, ਸਾਲ 6 ਮਹੀਨੇ ਅਸੀਂ ਕੁੱਟ ਖਾਈ ਗਏ।
ਜੀ।
ਮਹੀਨੇ ਬਾਅਦ ਪੁਲਿਸ ਲੈ ਜਾਇਆ ਕਰੇ, ਕਿਤੇ 20 ਦਿਨਾਂ ਬਾਅਦ ਲੈ ਜਾਇਆ ਕਰੇ।
ਜੀ।
ਕੁੱਟ ਮਾਰ ਕੇ ਸਾਨੂੰ ਛੱਡ ਦਿਆ ਕਰੇ।
ਜੀ।
ਜੇ ਤਾਂ ਮੌਜੂਦ ਲਿਆ ਕਰਨ ਜ਼ਿੰਮੇਵਾਰੀ ਲੈ ਕੇ। ਚੱਲ ਬਈ ਹੌਲੀ ਹੌਲੀ ਪੁਲਿਸ ਦਾ ਕਸ ਵੱਧਦਾ ਗਿਆ।
ਜੀ। ਤੁਹਾਡੇ ਨਾਲ ਉਹਦਾ ਕੋਈ ਰਾਬਤਾ ਕਾਇਮ ਹੁੰਦਾ ਸੀ ਉਦੋਂ? ਕਦੇ ਤੁਹਾਨੂੰ ਮਿਲਣ ਆਉਂਦਾ ਸੀ ਘਰ?
ਕੀ ਕਹਿਣਾ, ਨਾ ਮੈਂ ਘਰੇ ਘੁਰੇ ਨਹੀਂ ਕਦੀ, ਰਾਹਾਂ ਖੜਾ ਹੀ ਟੱਕਰਿਆ, ਜਿਵੇਂ ਲੋਕਾਂ ਨੂੰ ਟੱਕਰਦਾ ਹੁੰਦਾ ਸੀ।
ਜੀ।
ਐ ਲੋਟ ਤੇ ਸੀਗਾ।
ਜੀ।
ਤੇ ਹੁੰਦੀ ਆਉਂਦੀ ਭਾਈ ਉਹ ਲੈ ਵੀ ਸਾਨੂੰ ਤਾਂ ਐਂ ਦੱਸਿਆ ਵੀ ਆਪਾਂ ਨੂੰ ਖਤਰਾ ਹੋ ਗਿਆ।
ਜੀ।
ਸਾਨੂੰ ਵਿੱਚ ਬੰਦੇ ਕਹਿਣ ਲੱਗ ਗਏ ਤੁਹਾਨੂੰ ਪੁਲਿਸ ਫੜ ਕੇ ਮਾਰੂਗੀ ਹੁਣ।
ਜੀ।
ਅਸੀਂ ਟਾਲ ਵੱਟਣ ਲੱਗ ਗਏ।
ਜੀ।
ਬਾਹਰ ਅੰਦਰ ਹੀ ਰਿਹਾ ਕਰੀਏ ਸਾਨੂੰ ਲੈ ਵੀ।
ਜੀ। ਅੱਛਾ, ਘਰ ਰਹਿਣਾ ਤੁਸੀਂ ਬੰਦ ਕਰਤਾ?
ਅਸੀਂ ਬੰਦ ਕਰਤਾ ਫਿਰ।
ਫਿਰ ਘਰ ਨੂੰ ਕੀ ਜਿੰਦਾ ਲਗਾ ਤਾ?
ਘਰੇ ਨਾ, ਮੇਰੀ ਮਾਂ ਤੇ ਮੇਰਾ ਪਿਓ ਰਿਹਾ ਕਰਦਾ।
ਜੀ।
ਫਿਰ ਇੱਕ ਦਿਨ ਕੀ ਹੋਇਆ ਖਾਸਾ, ਜਦੋਂ ਹੱਲ ਚੱਲ ਹੋ ਗਈ, ਰਾਤ ਨੂੰ ਪੁਲਿਸ ਆ ਗਈ।
ਫਿਰ ਆ ਗਈ?
ਫੇਰ ਆ ਗਈ।
ਜੀ।
ਮੇਰੀ ਮਾਂ ਤੇ ਪਿਓ ਵੀ ਡਰਦੇ, ਗੁਆਂਢੀਆਂ ਦੇ ਘਰੇ ਵਗ ਗਏ।
ਜੀ।
ਬਰਾਂਡੇ ਸਾਡਾ ਟਰੈਕਟਰ ਖੜਾ ਸੀਗਾ।
ਜੀ।
ਤੇ ਤੇਲ ਦੇ ਢੋਲ ਪਏ ਸੀ ਮੂਹਰੇ।
ਜੀ।
ਤੇ ਭਾਈ ਜਦੋਂ ਸਾਡੇ ਪੰਜ ਛੇ ਮੈਸਾਂ ਸੀ।
ਜੀ।
ਸਾਡੀਆਂ ਮੈਸਾਂ ਸੰਗਲ ਲਾਹ ਤੇ।
ਜੀ।
ਟਰੈਕਟਰ ਦੇ ਘਰ ਨੂੰ ਅੱਗ ਲਾ ਤੀ।
ਅੱਛਾ, ਟਰੈਕਟਰ ਨੂੰ ਵੀ ਅੱਗ ਲਾਤੀ?
ਟਰੈਕਟਰ ਨੂੰ ਅੱਗ ਲਾ ਤੀ।
ਜੀ।
ਹਾਂ ਹਾਂ, ਘਰ ਮੱਚ ਗਈ ਬਈ, ਅੱਗ ਲਾ ਕੇ ਭੱਜ ਗਏ ਉਹ।
ਜੀ।
ਲੋਕਾਂ ਨੇ ਬਾਅਦ ਝੁਲਸਿਆ ਸਮਾਨ ਜਾਂ ਬੁਝਾ ਬੁਝੂ ਲਿਆ।
ਜੀ।
ਜਿਹੜਾ ਸਾਡਾ ਮਾਲ ਪਸ਼ੂ ਤੜਕੇ ਲੋਕਾਂ ਨੇ ਭਾਲ ਭੂਲ ਲਿਆਂਦਾ।
ਜੀ।
ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ।
ਜੀ।
ਫਿਰ ਉਸ ਦਿਨ ਹੱਦ ਅਸੀਂ ਘਰ ਛੱਡਤਾ।
ਜੀ।
ਫਿਰ ਅਸੀਂ ਪਸ਼ੂ ਕਿਸੇ ਨੂੰ ਇੱਕ, ਕਿਸੇ ਨੂੰ ਦੋ, ਕਿਸੇ ਨੂੰ ਇੱਕ, ਕਿਸੇ ਨੂੰ ਦੋ, ਐ ਸੰਭਾਤੇ।
ਜੀ।
ਤੇ ਫਿਰ ਉਹਦੇ ਬਾਅਦ ਅਸੀਂ ਜਾਨਵਰਾਂ ਵਾਂਗ ਰਹਿਣ ਲੱਗ ਗਏ ਖੇਤਾਂ 'ਚ।
ਜੀ। ਜੀ।
ਖੇਤਾਂ 'ਚ ਵੀ ਜਿੱਥੇ ਮਰਜ਼ੀ ਰੋਟੀ ਖਾ ਕੇ, ਕਿਤੇ ਮਰਜ਼ੀ ਰਾਤ ਕਿਸੇ ਕੋਠੇ 'ਚ ਜਾਂ ਕਿਸੇ ਪਚਾਸੇ 'ਤੇ, ਕਿਵੇਂ ਵੀ ਮਰਜ਼ੀ।
ਜੀ।
ਫਿਰ ਅਸੀਂ ਡੂਢ ਦੋ ਸਾਲ ਐਂ ਲੰਘਾਏ ਨੇ।
ਜੀ।
ਹੈਂ, ਫਿਰ ਭਾਈ ਹੁੰਦੀਆਂ ਆਉਂਦੀਆਂ ਗੱਲਾਂ ਦੇਖ ਲੈ।
ਅੱਛਾ, ਜਿਸ ਰਾਤ ਤੁਹਾਡਾ ਟਰੈਕਟਰ ਨੂੰ ਅੱਗ ਲਾਈ ਹੈ, ਉਸ ਤੋਂ ਬਾਅਦ ਫਿਰ ਇੱਕ ਤੁਹਾਡੇ ਭਰਾ ਨੂੰ ਜਾਂ ਕਿਸੇ ਨੂੰ ਤੁਹਾਨੂੰ ਫਿਰ ਪੁਲਿਸ ਨੇ ਫੜਿਆ ਬਾਅਦ ਚ?
ਹਾਂ, ਨਹੀਂ, ਉਸ ਤੋਂ ਬਾਅਦ ਅਸੀਂ ਹੱਥ ਨਹੀਂ ਆਏ ਸੀ।
ਅੱਛਾ, ਪੁਲਿਸ ਦੇ ਹੱਥ ਨਹੀਂ ਆਏ ਤੁਸੀਂ।
ਹੱਥ ਨਹੀਂ ਆਏ ਸੀ।
ਜੀ।
ਪੁਲਿਸ ਬਥੇਰੀ ਆਉਂਦੀ ਹੁੰਦੀ, ਪੁਲਿਸ ਦੇ ਹੱਥ ਆਏ ਨਹੀਂ ਹੈਗੇ।
ਜੀ।
ਉਸ ਤੋਂ ਬਾਅਦ ਸਾਡਾ ਪ੍ਰਾਹੁਣਾ ਫੜ ਲਿਆ।
ਜੀ। ਪ੍ਰਾਹੁਣਾ ਤੁਹਾਡਾ ਇੱਥੇ ਆਇਆ ਹੋਇਆ ਸੀਗਾ ਜਾਂ ਕਿਹੜੇ ਪਿੰਡ ਦਾ ਸੀਗਾ ਜੀ ਉਹ?
ਉਹ ਛੁੱਟੀ ਤੇ ਆਇਆ ਬਾਈ, ਫੌਜੀ ਸੀ, ਕੋਟ ਦੋਨੇ ਦਾ ਸੀ।
ਅੱਛਾ, ਕੋਟ ਦੋਨਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਹੀ ਪੈਂਦਾ ਇਹ।
ਹਾਂ, ਬਰਨਾਲਾ ਜੀ ਪੈਂਦਾ।
ਤੇ ਉਹ ਛੁੱਟੀ ਆਇਆ ਹੋਇਆ ਸੀ, ਕਿੱਥੇ ਉਹਦੀ ਡਿਊਟੀ ਕਿੱਥੇ ਸੀ ਉਹਨਾਂ ਸਮਿਆਂ 'ਚ?
ਛੁੱਟੀ ਆਇਆ, ਉਹਦੀ ਪਠਾਨਕੋਟ ਸੀ ਬੰਦਾ ਡਿਊਟੀ। ਹਾਂ, ਚਲੋ
ਪਠਾਨਕੋਟ ਲੱਗਿਆ ਹੋਇਆ ਸੀ। ਅੱਛਾ, ਇਹ ਫਿਰ ਤੁਹਾਨੂੰ ਕਿਹਨੇ ਦੱਸਿਆ ਵੀ ਪੁਲਿਸ ਲੈ ਗਈ ਚੱਕ ਕੇ ਉਹਨੂੰ?
ਕੁੜੀ ਦਾ ਦੱਸਿਆ ਤੜਕੇ।
ਅੱਛਾ, ਕੁੜੀ ਨੇ ਦੱਸਿਆ।
ਹਾਂ, ਉਹਦੀ ਅਸੀਂ ਭਾਲ ਟੋਲ ਕੀਤੀ ਭਾਈ, ਦੇਖ ਲੈ ਕਿਤੋਂ ਸਾਨੂੰ ਕਿਸੇ ਦਾ
ਜੀ। ਇਹ ਪਤਾ ਨਹੀਂ ਲੱਗਿਆ ਫਿਰ ਤੁਹਾਨੂੰ ਵੀ ਕਿਹੜੇ ਥਾਣੇ ਦੀ ਪੁਲਿਸ ਸੀਗੀ ਉਹ?
ਨਾ ਕੋਈ ਪਤਾ ਨਹੀਂ ਲੱਗਿਆ ਹੈਗਾ।
ਜੀ।
ਭਾਲਾਂ ਟੋਲਾਂ ਕੀਤੀਆਂ ਪੰਚਾਇਤਾਂ ਨਾਲ ਲਿਆ ਕੇ, ਕੋਈ ਸਾਨੂੰ ਸਮਝ ਨਹੀਂ ਇਹ ਗੱਲ ਦੀ ਆਈ।
ਜੀ।
ਤੇ ਭਾਈ ਦੇਖ ਲੈ ਉਦੋਂ ਅਸੀਂ ਕਾਰੋਬਾਰ ਸਾਡਾ ਵਧੀਆ ਸੀ, ਐਸ਼ਾਂ ਕਰਦੇ ਸੀਗੇ।
ਜੀ।
ਫਿਰ ਭਾਈ 2.5-3 ਸਾਲ ਬਾਅਦ ਉਹ
ਨਹੀਂ, ਇੱਕ ਗੱਲ ਹੋਰ ਦੱਸੋ ਇੱਥੇ, ਫਿਰ ਪ੍ਰਾਹੁਣਾ ਤੁਸੀਂ ਕਿੰਨਾ ਕੁ ਸਮਾਂ ਭਾਲਦੇ ਰਹੇ?
ਅਸੀਂ 2 ਸਾਲ ਭਾਲਿਆ।
2 ਸਾਲ ਭਾਲਿਆ।
ਹਾਂ,
ਕਿਹੜੇ ਕਿਹੜੇ ਥਾਣਿਆਂ 'ਚ ਗਏ ਉਦੋਂ ਤੁਹਾਡੇ ਬੰਦੇ?
ਬਹੁਤ ਬਠਿੰਡੇ ਥਾਣੇ 'ਚ ਵਾਗੇ, ਸੰਗਰੂਰ ਚ, ਕਰਿੰਦੇ ਜਿੰਨੇ ਆਪਣੇ ਇਲਾਕੇ ਦੇ ਥਾਣੇ ਸੀਗੇ।
ਮਤਲਬ ਇਲਾਕੇ ਦੇ ਜਿਹੜੇ ਥਾਣੇ ਸੀ ਸਾਰਿਆਂ 'ਚ ਗਏ?
ਹਾਂ, ਜਿਹੜੇ ਬਠਿੰਡੇ ਦੇ ਉਹ ਵੀ ਉਹਨਾਂ 'ਚ ਵਾਗੇ।
ਜੀ। ਅੱਛਾ, ਪੁਲਿਸ ਨੇ ਤੁਹਾਨੂੰ ਇਹ ਮਤਲਬ ਕੋਈ ਹਾਂ ਨਾ?
ਨਾ, ਉਹ ਕਦੇ ਇਸ ਤਾਂ ਲਿਆ ਹੀ ਨਹੀਂ, ਬਸ ਬਸ ਗੱਲ ਮੁੱਕ ਗਈ।
ਅੱਛਾ ਅੱਛਾ। ਜੀ। ਤੇ ਫਿਰ ਉਹ ਲੱਭਿਆ ਨਹੀਂ ਜੀ ਮੁੜ ਕੇ?
ਨਹੀਂ ਲੱਭਿਆ ਨਹੀਂ।
ਅੱਛਾ।
ਫਿਰ ਉਹ ਤੋਂ ਬਾਅਦ ਭਾਈ ਦੇਖ ਲੈ 1.5 ਕੁ ਸਾਲ ਬਾਅਦ ਇੱਥੇ ਨਹਿਰਾਂ ਨੂੰ ਘੇਰਾ ਪੈ ਗਿਆ।
ਜੀ। ਇੱਥੋਂ ਪਹਿਲਾਂ ਆਪਾਂ ਇੱਕ ਗੱਲ ਹੋਰ ਕਰ ਦਿਆਂਗੇ, ਜਦੋਂ ਤੁਹਾਡਾ ਇੱਕ ਭਰਾ ਹੋਰ ਸੀਗਾ ਪ੍ਰਗਟ ਸਿੰਘ, ਉਹਨੂੰ ਪੁਲਿਸ ਨੇ ਫਿਰ ਕਦੋਂ ਚੱਕਿਆ ਸੀ?
ਹਾਂਜੀ, ਉਹਨੇ ਬਾਅਦ ਦੀਆਂ ਗੱਲਾਂ ਇਹ ਬਾਅਦ ਦੀਆਂ ਨਹੀਂ।
ਅੱਛਾ, ਬਾਅਦ ਦੀਆਂ ਗੱਲਾਂ। ਜੀ, ਉਹ ਦੱਸੋ ਉਹਨਾਂ ਬਾਰੇ।
ਹਾਂ, ਬਾਅਦ ਦੀਆਂ ਦੱਸਾਂ ਪਹਿਲਾਂ ਉਹ।
ਨਹੀਂ ਨਹੀਂ, ਉਹੀ ਦੱਸੋ ਨਾ, ਪ੍ਰਗਟ ਸਿੰਘ ਨੂੰ ਕਦੋਂ ਪੁਲਿਸ ਲੈ ਕੇ ਗਈ ਹੈਗੀ?
ਪ੍ਰਗਟ ਸਿੰਘ ਨੂੰ ਸਾਨੂੰ ਤਿੰਨ ਚਾਰ ਜਣਿਆਂ ਨੇ ਫੜਿਆ ਸੀ ਇਕੱਠਿਆਂ ਨੂੰ।
ਜੀ।
ਛੇ ਪਹਿਲਾਂ ਸਾਨੂੰ ਥਾਣੇ ਪੇਸ਼ ਕਰਤਾ।
ਹੂੰ।
ਬਹੁਤ ਧਾਰ ਤੇ ਕਤਲ ਹੋ ਗਿਆ ਆਪਣੇ ਪਿੰਡ 'ਚ, ਸ਼ੱਕ ਦੇ ਆਧਾਰ ਤੇ ਨਾਂ ਤੇ ਗਿਆ ਸਾਡਾ।
ਜੀ। ਜੀ।
ਫਿਰ ਸਾਨੂੰ ਜਦੋਂ ਰੱਖਿਆ ਉੱਥੇ ਭਾਈ ਆਪਣੇ ਥਾਣੇ 'ਚ ਪਹਿਲਾਂ।
ਕਿੱਥੇ ਲੈ ਕੇ ਗਈ ਪੁਲਿਸ ਉਦੋਂ ਤੁਹਾਨੂੰ? ਤਪਾ ਥਾਣਾ?
ਨਹੀਂ, ਆਪਾਂ ਰੂੜੇ ਕੇ ਥਾਣਾ।
ਅੱਛਾ, ਰੂੜੇ ਕੇ ਚੌਂਕੀ ਸੀਗੀ ਜੀ।
ਹਾਂ, ਉੱਥੇ ਥਾਣੇ 'ਚ ਸਾਨੂੰ ਇੱਕ ਰਾਤ ਕੁੱਟ ਮਾਰ ਹੋਈ।
ਜੀ।
ਚਲੋ ਉਹ ਵੀ ਪੁੱਛਿਆ ਉਹਨਾਂ ਨੇ ਵੀ ਕੋਈ ਅਸਲਾ ਉਸਲਾ ਜਾਂ ਕੋਈ ਪੈਸੇ ਤੁਹਾਡੇ ਕੋਲੇ, ਤੇ ਸਾਡੇ ਕੋਲ ਕੀ ਹੋਣਾ ਸੀਗਾ ਲੈ।
ਜੀ। ਜੀ।
ਫਿਰ ਦੂਜੀ ਰਾਤ ਸਾਨੂੰ ਸੀਆਈ ਸਟਾਫ ਇੱਥੇ ਆਏ।
ਜੀ।
ਉਹ ਯਾਨੀ ਆਹ ਬੰਦਿਆਂ ਨੂੰ ਮਾਰਦੇ ਹੁੰਦਾ ਵੱਧ।
ਜੀ। ਅੱਛਾ।
ਸਾਨੂੰ ਭਾਈ ਉਹਨੇ 4 ਦਿਨ ਰੱਖਿਆ ਉੱਥੇ।
ਜੀ।
4 ਦਿਨਾਂ ਬਾਅਦ ਅਸੀਂ 3 ਬੰਦੇ ਛੱਡਤੇ ਉਹਨੇ।
ਜੀ। ਕੀ ਫਿਰ ਉਹਨਾਂ ਨਾਲ ਜਦੋਂ ਤੁਸੀਂ ਉਸ ਸੀਆਈ ਦੇ ਵਿੱਚ ਰਹੇ, ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ, ਕਿ ਕਿੰਨਾ ਕੁੱਟਮਾਰ ਹੋਈ ਤੁਹਾਡੀ, ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਹੋਈ?
ਸਾਡੇ ਪਟਿਆਂ ਨਾਲ ਕੁੱਟ ਮਾਰ ਬਥੇਰੀ ਸਾਡੇ ਤੇ।
ਜੀ।
ਫਿਰ ਸਾਡੇ ਘੋਟੇ ਲਾਏ ਉਹਨੇ।
ਜੀ।
ਫਿਰ ਸਾਡੇ ਉਹਨੇ ਛਾਂਟਾਂ ਲਾਈਆਂ ਲਾਈਟ ਦੀਆਂ, ਕਰੰਟ ਇੱਥੇ ਇੱਥੇ ਆਹ ਕੰਨਾਂ ਤੇ।
ਜੀ। ਅੱਛਾ, ਕਰੰਟ ਲਾਇਆ। ਅੱਛਾ। ਜੀ।
ਫਿਰ ਸਾਡਾ ਇਹ ਅੱਲਾ ਜਿੱਥੇ ਅੱਲਾ ਥਾਂ ਸੀਗਾ ਸਭ ਫੂਕਦੇ ਸੀ ਉਹਨੇ, ਯਾਨੀ ਬੇਕਾਰ ਕਰਤੇ ਰੋਗੀ ਉੱਥੇ ਸੀ।
ਜੀ। ਜੀ।
ਤੇ ਭਾਈ ਅਸੀਂ 4-3 ਜਣੇ ਛੱਡਤੇ, ਫਿਰ ਉਹ ਛੱਡਿਆ ਨਹੀਂ ਗਾ।
ਜੀ।
ਉਦੋਂ ਬਾਅਦ ਭਾਈ ਉਹਨੂੰ ਛੁਡਾਉਣ ਖਾਤਰ ਫਿਰ ਅਸੀਂ ਉਹਨਾਂ ਟਾਈਮਾਂ 'ਚ 1,80,000 ਦੇ ਭਾਅ ਨੂੰ 2 ਕਿੱਲੇ ਜ਼ਮੀਨ ਵੇਚੀ।
ਅੱਛਾ।
ਹੈਂ,
ਅੱਛਾ, ਜ਼ਮੀਨ 2 ਕਿੱਲੇ ਵਿਕ ਗਈ ਤੁਹਾਡੀ।
2 ਕਿੱਲੇ ਵੇਚ ਗਈ ਸਾਡੇ ਕੋਲ। ਹਾਂ, 3.5 ਕਿੱਲੇ ਵਾਹਣ ਸੀ, ਦੋ ਵੇਚਤੇ ਸੀ ਉੱਥੇ।
ਅੱਛਾ। ਅੱਛਾ। ਅੱਛਾ, ਉਹ ਪੈਸਾ ਫਿਰ ਕਿੱਧਰ ਗਿਆ ਤੁਹਾਡਾ ਜਿਹੜੀ ਤੁਸੀਂ ਜ਼ਮੀਨ ਵੇਚੀ ਹੈ, ਕਿੱਧਰ?
ਪੈਸਾ ਫਿਰ ਉੱਥੇ ਦੇਤਾਂ ਲੈਤਾਂ ਕਰੀਆਂ।
ਦੇਤਾਂ ਲੈਤਾਂ ਕੀਤੀਆਂ।
ਹਾਂ,
ਅੱਛਾ, ਪੁਲਿਸ ਨੂੰ ਪੈਸਾ ਦਿੱਤਾ ਫਿਰ?
ਪੁਲਿਸ ਨੇ ਦਿੱਤਾ। ਫਿਰ ਉੱਥੇ ਤਾਂ ਅਗਲਾ ਕਿਆ ਕਰੇ, ਇਹ ਤਾਂ ਇੰਨਾ ਖਰਚਾ ਹੋਊ ਜੀ।
ਜੀ।
ਉੱਥੇ ਉਹ ਪਾਰਟੀਆਂ ਪੁਲਟੀਆਂ ਕਰਦੇ ਹੁੰਦੇ, ਉੱਥੇ ਲੱਗਿਆ ਕਰੇ 50,000।
ਜੀ।
ਹੈਂ,
ਇੱਕ ਇਹ ਦੱਸੋ ਕਿ ਜਦੋਂ ਨਾਇਬ ਸਿੰਘ ਭੱਜਿਆ ਸੀਗਾ, ਅਕਸਰ ਲੋਕ ਕਹਿੰਦੇ ਨੇ ਵੀ ਉਸ ਦੌਰ ਦੇ ਦੌਰਾਨ ਕੁਝ ਖਾੜਕੂਆਂ ਨੇ ਮਤਲਬ ਲੁੱਟਾਂ ਖੋਹਾਂ ਵੀ ਕੀਤੀਆਂ, ਤੇ ਤੁਹਾਨੂੰ ਕੋਈ ਤੁਹਾਡੇ ਪਰਿਵਾਰ ਨੂੰ ਨਾਇਬ ਸਿੰਘ ਨੇ ਕੋਈ ਪੈਸਾ ਦਿੱਤਾ?
ਨਹੀਂ, ਲੁੱਟਾਂ ਮਾਰਾਂ ਖੋਹਾਂ ਨਹੀਂ ਉਹ ਕਰਦਾ ਸੀ।
ਅੱਛਾ।
ਉਹਦਾ ਮਕਸਦ ਤਾਂ ਉਹੀ ਸੀ, ਹੋਰ ਹੀ ਸੀ ਕੋਈ ਉਹਦਾ। ਸਾਨੂੰ ਇਹ ਗੱਲ ਕਹਿਣਾ ਹੁੰਦਾ ਵੀ ਜਿਹੜਾ ਸਾਡੇ ਕੋਲੇ ਪੈਸਾ ਹੈ, ਵੀ ਇਹ ਪੈਸਾ ਨਾ ਮੰਨੋ, ਇਹ ਖੂਨ ਹੈਗਾ।
ਜੀ। ਜੀ। ਜੀ।
ਵੀ ਤੁਸੀਂ ਮੈਥੋਂ ਤਾਂ ਕੀ, ਜੇ ਕਿਸੇ ਬੰਦੇ ਤੋਂ ਲਾਲਚ ਉਹ ਵੀ ਨਹੀਂ ਲੈਣਾ। ਜੇ ਗੱਲ ਕਹਿੰਦਾ ਵੀ ਸਾਡਾ ਖਾੜਕੂ ਆਹ ਕੰਮ ਕਰ ਦੇਣਗੇ, ਪੈਸਾ ਲੈ ਲਓ, ਵੀ ਇਹ ਜ਼ਹਿਰ ਹੈਗੀ।
ਜੀ। ਅੱਛਾ। ਜਾਣੀ ਕਿ ਤੁਸੀਂ ਨਾਇਬ ਸਿੰਘ ਦੇ ਨਾਂ ਤੇ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ?
ਨਹੀਂ, ਕੋਈ ਅਸੀਂ ਪੈਸਾ ਨਹੀਂ ਲਿਆ, ਕੋਈ ਅਸੀਂ ਕਿਸੇ ਨੂੰ ਧਮਕੀ ਨਹੀਂ ਦਿੱਤੀ।
ਜੀ।
ਕੋਈ ਤਾਂ ਦਿਨ ਕੱਢਦੇ ਸੀ ਆਪਦੇ, ਰੋਟੀ ਕੁੰਦਾ ਸੀ ਅਗਲਾ ਸਾਨੂੰ।
ਜੀ। ਅੱਛਾ, ਇੱਕ ਗੱਲ ਇਹ ਕਹਿੰਦੇ ਸੀਗੇ ਵੀ ਜਦੋਂ ਤੁਹਾਡੇ ਟਰੈਕਟਰ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਜੋ ਸੁਣਨ ਚ ਆਇਆ ਸੀ ਉਸ ਦੌਰ ਦੇ ਵਿੱਚ, ਜਿਹੜੇ ਸਿਪਾਹੀਆਂ ਨੇ ਅੱਗ ਲਾਈ ਸੀ ਪੁਲਿਸ ਵਾਲਿਆਂ ਨੇ, ਕੀ ਉਹਨਾਂ ਦੇ ਪਰਿਵਾਰਾਂ ਤੇ ਵੀ ਕੋਈ ਨਾਇਬ ਸਿੰਘ ਨੇ ਕਾਰਵਾਈ ਕੀਤੀ ਸੀ ਬਾਅਦ ਚ?
ਹਾਂ, ਕਾਰਵਾਈ ਬਾਈ ਕਰਨੇ ਵੀ ਹਾਂ ਕਰੀ ਆ, ਕਹਿੰਦੇ ਉਹਨਾਂ ਨੇ ਇੱਕ ਦੋ ਤਿੰਨ ਥਾਈਂ ਉਹਨਾਂ ਦੇ ਘਰ ਫੂਕਤੇ ਸੀ ਲੋਕਾਂ ਉਹਨਾਂ ਦੇ।
ਅੱਛਾ, ਦੁਬਾਰਾ ਇਹਨਾਂ ਨੇ ਵੀ ਕਾਊਂਟਰ ਅਟੈਕ ਕੀਤਾ ਉਹਨਾਂ ਦੇ ਪਰਿਵਾਰਾਂ ਤੇ?
ਹਾਂ, ਉਹਦੀ ਦੂਜੀ ਰਾਤ ਯਾਨੀ ਜੇਠੂ ਕੀ ਹੋਰ ਕਈ ਪਿੰਡੀ ਫਿਰ ਉਹਨਾਂ ਨੇ ਜਿੱਥੇ ਪੁਲਿਸ ਵਾਲੇ ਮੁੰਡੇ ਕੰਮ ਕਰਦੇ ਸੀ।
ਅੱਛਾ। ਅੱਛਾ, ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਕਿਹੜੇ ਕਿਹੜੇ ਬੰਦਿਆਂ ਨੇ ਸਾਡੇ ਘਰ ਜੀ।
ਹਾਂ, ਉਹਨਾਂ ਨੂੰ ਪਤਾ ਹੋਊ, ਪਸੰਦ ਤਾਂ ਕੋਈ ਪਤਾ ਨਹੀਂਗਾ, ਕੋਈ ਸੀਆਈਡੀਆਂ ਹੋਣਗੀਆਂ ਉਹਨਾਂ ਕੋਲੇ।
ਜੀ।
ਉਹਨਾਂ ਫਿਰ ਅੱਗਾਂ ਉੱਗਾਂ ਲਾਤੀਆਂ ਸੀ ਪੁਲਿਸ ਨੇ ਘਰਾਂ ਨੂੰ ਉਹਦੇ ਉਸ ਗੁੱਸੇ 'ਚ।
ਜੀ। ਜੀ। ਜੀ।
ਤੇ ਇੰਨੀਆਂ ਜਿਹੀਆਂ ਗੱਲਾਂ ਬਾਤਾਂ ਹੋਣ ਤੋਂ ਬਾਅਦ
ਅੱਛਾ, ਪ੍ਰਗਟ ਨੂੰ ਫਿਰ ਸੀਆਈ ਦੇ ਵਿੱਚੋਂ ਕਿੰਨੇ ਚਿਰ ਬਾਅਦ ਛੱਡਿਆ ਜਾਂ ਪ੍ਰਗਟ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਸੀਆਈ ਵਾਲਿਆਂ?
ਪ੍ਰਗਟ ਸਿੰਘ ਦੀ ਇੱਕ ਜਾਨ ਨਹੀਂ ਛੱਡੀ ਸੀ, ਹੋਰ ਕੋਈ ਕਸਰ ਨਹੀਂ ਛੱਡੀ।
ਅੱਛਾ। ਜੀ।
ਜਾਂ ਤਾਂ ਸਾਡੀ ਵੀ ਛੱਡੀ ਸੀ, ਮਤਲਬ ਜੋ ਲਾਈਟਾਂ ਲਾ ਕੇ ਫੂਕ ਤੇ, ਪਰ ਉਹ ਫਿਰ ਉਸ ਤੋਂ ਬਾਅਦ ਮੁੱਖ ਧਾਰਾ ਹੀ ਬਣਾ ਕੇ ਛੱਡਤਾ,
ਹੂੰ। ਜੀ।
ਮੂਹਰੇ ਅਸਲਾ ਰੱਖ ਕੇ ਉਹਦੇ ਮੇਜ਼ ਤੇ ਵੀ ਇਹ ਬੰਦਾ ਕੰਮ ਕਰਦਾ ਸੀਗਾ, ਅਸੀਂ ਇਹਨੂੰ ਮੁੱਖ ਧਾਰਾ ਹੀ ਲਿਆਂਦਾ, ਕੋਈ ਆ ਗਿਆ ਰਹਿਮ।
ਅੱਛਾ। ਜੀ।
ਚਲ ਮਗਰੋਂ ਉਹ ਸਾਡੇ ਤੇ ਰਹਿਮ ਵੀ ਕਰ ਗਿਆ ਜਿਹੜਾ ਬਾਹਲਾ ਖਰਾਬ ਸੀ।
ਹੂੰ।
ਫਿਰ ਕਹਿੰਦਾ ਵੀ ਤੁਸੀਂ ਕੁੱਟੇ ਵੀ ਗਏ ਤੇ ਲੁੱਟੇ ਵੀ ਗਏ, ਕਹਿੰਦਾ ਵੀ ਤੁਹਾਨੂੰ ਕਿਸੇ ਪਾਸੋਂ ਉਹ ਨਹੀਂ ਹੋਇਆ ਲਾਭ, ਵੀ ਤੁਸੀਂ ਚਾਰ ਚੁਫੇਰੋਂ ਮਾਰੇ ਗਏ।
ਜੀ। ਜੀ।
ਤੇ ਭਾਈ ਉਸ ਤੋਂ ਬਾਅਦ ਅਸੀਂ ਖੇਤੀਬਾੜੀ ਕਰਨ ਲੱਗ ਗਏ, ਮਾੜੀ ਮੋਟੀ ਜਿਹੀ ਹੁੰਦੀ ਸੀਗੀ ਖੇਤੀਬਾੜੀ ਦਾ ਕੀ ਕਰੇ, ਜ਼ਮੀਨ ਤਾਂ ਵਿਕੀ ਗਈ,
ਜੀ। ਵਿਕ ਗਈ 2 ਕਿੱਲੇ। ਅੱਛਾ, ਕਿੰਨੀ ਜ਼ਮੀਨ 2 ਕਿੱਲੇ ਵਿਕਣ ਤੋਂ ਬਾਅਦ ਤੁਹਾਡੇ ਕੋਲੇ ਫਿਰ ਕਿੰਨੀ ਜ਼ਮੀਨ ਰਹਿ ਗਈ ਸੀ?
ਸਾਡੇ ਕੋਲ 1.75 ਕਿੱਲੇ ਰਹਿ ਗਏ।
1.75 ਕਿੱਲੇ ਰਹਿ ਗਏ।
ਹਾਂ, ਉਹਦੇ ਵਿੱਚੋਂ ਲਾ ਲਾ ਵੀ ਖਾਈਏ ਕਿ ਕੁੜੀਆਂ ਵਿਆਹੀਏ ਕਿ ਕੀ ਕਰੀਏ
ਜੀ। ਜੀ, ਮਤਲਬ ਉਸ ਸਮੇਂ ਦੇ ਦੌਰਾਨ ਤੁਹਾਡਾ ਕਿਸੇ ਵੀ ਭਰਾ ਦਾ ਵਿਆਹ ਨਹੀਂ ਸੀ ਹੋਇਆ?
ਨਾ, ਉਦੋਂ ਹੋਇਆ ਨਹੀਂ ਸੀਗਾ।
ਸਾਰੇ ਕੁਆਰੇ ਸੀਗੇ?
ਹਾਂ, ਉਹ ਤੋਂ ਬਾਅਦ ਇਹ ਦੋ ਵਿਆਹ ਗਏ ਸੀਗੇ, ਉਹਦੇ ਮੁੰਡਾ ਕੁੜੀ ਸੀ, ਦੂਜੇ ਦੇ ਤਿੰਨ ਕੁੜੀਆਂ ਤੇ ਇੱਕ ਮੁੰਡਾ ਹੈਗਾ।
ਜੀ। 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 ਜਦੋਂ ਨਾਇਬ ਸਿੰਘ ਫਿਰ ਭੱਜ ਜਾਂਦਾ ਹੈਗਾ, ਬਿਲਕੁਲ ਸਾਰਾ ਕੁਝ ਹੋ ਜਾਂਦਾ, ਤੁਹਾਡੇ ਤੇ ਵੀ ਬਹੁਤ ਜ਼ਿਆਦਾ ਤਸ਼ੱਦਦ ਹੁੰਦਾ ਹੈਗਾ, ਫਿਰ ਕਦੇ ਨਾਇਬ ਸਿੰਘ ਨਾਲ ਤੁਹਾਡਾ ਰਾਬਤਾ ਹੋਇਆ ਕਿਸੇ ਤਰੀਕੇ ਨਾਲ, ਜਾਂ ਉਹਨੂੰ ਤੁਹਾਨੂੰ ਬਾਹਰ ਅੰਦਰ ਮਿਲਿਆ ਕਦੇ, ਜਾਂ ਮਾਤਾ ਨੂੰ ਮਿਲਣ ਆਇਆ ਫਿਰ ਉਹ?
ਹਾਂਜੀ। ਨਹੀਂ, ਉਹ ਬਾਹਰ ਅੰਦਰ ਆਏ ਜਿਵੇਂ ਖੇਤਾਂ 'ਚ ਆ ਕੇ ਕਈਆਂ ਜਰਾ ਆਪਾਂ ਰਾਹਾਂ ਜਾਂਦੇ ਆਂਗੇ, ਐਂ ਜਿਵੇਂ ਲੋਕਾਂ ਨੂੰ ਮਿਲਦਾ ਸੀ ਐਂ ਸਾਨੂੰ ਮਿਲਦਾ ਸੀ ਲੋਕਾਂ ਦੇ ਤੌਰ ਤੇ।
ਅੱਛਾ। ਅੱਛਾ। ਅੱਛਾ।
ਯਾਨੀ ਇਹ ਨਹੀਂ ਸੋਚਦਾ ਸੀ ਵੀ ਇਹ ਮੇਰੇ ਘਰ ਦੇ ਨੇ ਜਾਂ ਉਹ ਹੈ।
ਜੀ।
ਉਹ ਲੋਕ ਤੌਰ ਤੇ ਹੀ ਉਹ ਕਰਦਾ ਹੁੰਦਾ।
ਅੱਛਾ, ਤੁਹਾਡੀ ਉਹਨੇ ਕੋਈ ਮਦਦ ਨਹੀਂ ਕੀਤੀ?
ਨਾ, ਕੋਈ ਮਦਦ ਨਹੀਂ, ਬਸ ਸਾਡਾ ਅਸੀਂ ਆਪ ਲੁੱਟ ਗਿਆ, ਜਿਹੜਾ ਘਰ ਪੱਟਿਆ ਸਾਰਾ।
ਜੀ। ਇਹ ਫਿਰ ਨਾਇਬ ਸਿੰਘ ਦੀ ਇੱਧਰ ਦਿਲਚਸਪੀ ਕਿਵੇਂ ਹੋਈ ਖਾੜਕੂ ਸਫਾਂ ਦੇ ਵਿੱਚ, ਜਦੋਂ ਕਿ ਉਹ ਡਾਕਟਰ ਵੀ ਸੀਗਾ, ਮਤਲਬ ਚੰਗਾ ਤੁਹਾਡਾ ਗੁਜ਼ਾਰਾ ਹੋ ਰਿਹਾ ਸੀਗਾ ਘਰ ਦਾ, ਇੱਧਰ ਆਇਆ ਕਿਵੇਂ, ਕਿਹੜੇ ਬੰਦਿਆਂ ਤੋਂ ਪ੍ਰਭਾਵਿਤ ਹੋ ਕੇ ਆਇਆ, ਕੁਝ ਪਤਾ ਤੁਹਾਨੂੰ?
ਉਹ ਅਗਲੀ ਇਹ ਦੁਕਾਨ ਸੀ ਇੱਥੇ ਦੀ।
ਅੱਛਾ।
ਉਹਨਾਂ ਦਾ ਕੋਈ ਜ਼ਮੀਨ ਜਮੂਨ ਦਾ ਰੌਲਾ ਸੀਗਾ।
ਅੱਛਾ।
ਉੱਥੇ ਰੱਬ ਜਾਣੇ ਕੋਈ ਬੰਦਾ ਆਉਂਦਾ ਹੋਊਗਾ, ਟਾਵੇਂ ਟਾਵੇਂ ਉਦੋਂ ਖਾੜਕੂ ਲੈ ਹੁੰਦੇ ਆਪਣੇ।
ਜੀ।
ਮਗਰ ਤਾਂ ਵੱਧ ਗਏ ਸੀ ਦੇਖ।
ਜੀ।
ਵੀ ਉੱਥੋਂ ਉਹਦਾ ਕੋਈ ਸੰਪਰਕ ਹੋ ਕਿਸੇ ਨਾਲ ਹੋ ਗਿਆ ਹੋਊਗਾ।
ਜੀ।
ਯਾਨੀ ਸਾਡੇ ਘਰੇ ਨਹੀਂ ਸੀ ਕੋਈ ਹੋਰ ਬੰਦਾ ਆਇਆ ਬਗਾਨਾ।
ਜੀ।
ਵੀ ਆਹ ਦੋ ਆ ਗਿਆ, ਚਾਰ ਆ ਗਏ, ਜਾਂ ਉਹ ਹੋ ਗਿਆ, ਵਾਹ ਹੋ ਗਿਆ।
ਜੀ।
ਇੰਨੀਆਂ ਜਿਹੀਆਂ ਗੱਲਾਂ ਹੋਈਆਂ ਬਾਈ।
ਫਿਰ ਇਸ ਤੋਂ ਬਾਅਦ ਉਹਨੂੰ ਕਿੱਥੇ ਘੇਰਾ ਪੈਂਦਾ ਹੈਗਾ?
ਹੁਣ ਤਾਜੋ ਘੇਰਾ ਪਿਆ।
ਅੱਛਾ ਜੀ।
ਤਾਜੋ ਘੇਰਾ ਪੈ ਕੇ ਫਿਰ ਉਹ ਉੱਥੇ ਮਾਰਿਆ ਜਾਂਦਾ।
ਅੱਛਾ, ਉਹਦੇ ਨਾਲ ਉਦੋਂ ਕੌਣ ਕੌਣ ਸੀਗੇ?
ਤਿੰਨ ਮੁੰਡੇ ਆਪਣੇ ਪਿੰਡ ਦਾ ਸੀਗਾ, ਘੋਗਾ ਕਹਿੰਦੇ ਜਿਹੜੇ ਨੂੰ।
ਜੀ।
ਇੱਕ ਤਾਜੋ ਦਾ ਮੁੰਡਾ ਸੀਗਾ।
ਜੀ।
ਮਾਰੇ ਗਏ। ਫਿਰ ਸਾਨੂੰ ਦੋਸਤ ਦਿੱਤੀ ਨਹੀਂ ਵੀ ਉਹ ਕਸ ਬੜਾ ਹੀ ਲੈ।
ਜੀ।
ਫਿਰ ਅਸੀਂ ਬਰਨਾਲੇ ਸੰਸਕਾਰ ਕਰਕੇ ਆਏ ਸੀਗੇ।
ਅੱਛਾ, ਉਹ ਪੋਸਟਮਾਰਟਮ ਤੋਂ ਬਾਅਦ ਉੱਥੇ?
ਹਾਂ, ਪੰਚਾਇਤਾਂ ਪੰਚੂਤਾਂ ਬਾਗੀਆਂ ਆਪਣੇ ਪਿੰਡਾਂ ਦੀਆਂ।
ਜੀ।
ਫਿਰ ਉਹਦਾ ਪਿੰਡ ਲਾ ਕੇ ਭੋਗ ਪਾਇਆ ਗੁਰਦੁਆਰੇ।
ਜੀ।
ਲੋਕਾਂ ਨੇ ਪਾਠ ਪੂਠ ਕਰਾਇਆ।
ਜੀ।
ਪੁਲਿਸ ਖੜੀ ਰਹੀ ਆ ਚਾਰ ਫੇਰੇ ਗੁਰਦੁਆਰੇ ਦੇ।
ਜੀ।
ਜਾਣੀ ਭੋਗ ਇੱਥੇ ਪਾਇਆ ਸੀ ਆਪਣੇ ਗੁਰਦੁਆਰੇ।
ਜੀ।
ਫਿਰ ਸਾਨੂੰ ਵੱਡੇ ਅਫਸਰਾਂ ਕੋਲੇ ਪੰਚਾਇਤ ਮਿਲ ਕੇ ਸਾਡਾ ਘਰ ਘੁਰ ਖੁਰਚ ਕੇ ਜਿਹੜਾ ਢਹਿਆ ਢੁਇਆ ਸੀਗਾ ਉਹ ਅਸੀਂ ਦੁਬਾਰੇ ਪਾ ਲਿਆ।
ਜੀ।
ਜਿਹੜੇ ਕੱਚੇ ਹੀ ਢਾਏ ਗਏ ਸੀ ਨਾ ਉਹ, ਜਿਹੜਾ ਪੱਕਾ ਉਹਦਾ ਖੜਾ ਰਿਹਾ।
ਜੀ। ਜੀ।
ਕੱਚਾ ਸਾਡਾ ਡਿੱਗ ਪਿਆ ਸਾਰਾ। ਫਿਰ ਜਿਹੜਾ ਖੱਬਲ ਖੜਾ ਹੋਇਆ ਮੈਂ ਜੜਾਂ ਤੇ ਖੜਾ ਹੁੰਦਾ ਹੈਗਾ।
ਜੀ।
ਅੱਕ ਢੱਕ ਜੇ ਹੁੰਦੇ ਨੇ ਆਪਣੇ, ਹਾਂ, ਯਾਨੀ ਬਰਬਾਦ ਕਰਤਾ ਸੀ ਘਰ ਸਾਡਾ।
ਜੀ।
ਵੀ ਉਹ ਅਸੀਂ ਐਸ਼ਾਂ ਕਰਦੇ ਸੀ, ਅੱਜ ਸਾਡੇ ਰੋਟੀ ਖਾਣ ਦੀ ਯਾਦ ਨਹੀਂ ਹੈਗੀ।
ਜੀ।
ਹੁਣ ਇੱਕ ਕੁੜੀ ਵਿਆਹੀ ਹੈ ਅਸੀਂ ਦੇਖੋ।
ਜੀ।
ਉਹ ਲੋਕਾਂ ਨੇ ਵਿਆਹੀ ਹੈ।
ਜੀ।
ਤੂੰ ਮੈਨੇ ਕਿਸੇ ਨੇ 10,000 ਦਿੱਤਾ, ਕਿਸੇ ਨੇ 5 ਦਿੱਤਾ, ਕਿਸੇ ਨੇ 20 ਦਿੱਤਾ।
ਜੀ। ਜੀ।
ਚੁੰਨੀ ਚੜਾ ਕੇ ਕਿਵੇਂ ਮਰਜ਼ੀ ਉਹਦੇ ਘਰੇ ਵਗ ਗਈ ਉਹ।
ਜੀ।
ਹੁਣ ਦੋ ਹੋਰ ਨੇ ਵਸਾਣੀਆਂ ਹਾਲੇ।
ਅੱਛਾ।
ਹੁਣ ਜਿਹੜਾ ਬੰਦਾ ਸੀ ਸਾਡਾ ਉਹ ਕੰਮ ਕਰਨ ਵਾਲਾ ਇੱਕ ਮਾੜਾ ਜਿਹਾ, ਉਹਦਾ ਐਕਸੀਡੈਂਟ ਹੋ ਗਿਆ।
ਜੀ।
ਅੱਛਾ, ਉਹਦੇ ਘਰ ਵਾਲੀ ਜਾਂਦੀ ਹੈ ਦਿਹਾੜੀ ਕਰਨ।
ਜੀ। ਜੀ।
ਵੀ ਜਾਣੀ ਐਂ ਵੀ ਆਪਣਾ ਤਾਂ ਇਹੀ ਬੇਨਤੀ ਆ ਵੀ ਆਪਦਾ ਸਿੱਧੀ ਲੀਹ ਤੇ ਕੋਈ ਜਵਾਕਾਂ ਨਾਲ ਰੱਖ ਲੈਣਾ ਉਹ ਵਧੀਆ ਹੈਗਾ। ਵੀ ਜਾਣੀ ਇਹ ਬਹੁਤ ਔਖੇ ਕੰਮ ਨੇ ਇਹ।
ਜੀ।
ਸਾਡਾ ਘਰ ਕਿੱਥੋਂ ਕਿੱਥੇ ਵਗ ਗਿਆ।
ਜੀ।
ਕਿੱਥੇ ਸਾਡੇ ਕੋਲ ਰੁਪਈਆ ਸੀ, ਕਿੱਥੇ ਅਸੀਂ ਹੁਣ ਗੁੜ ਚਾਹ ਦਾ ਸੰਸਾ ਕਰ ਦਿਆਂਗੇ।
ਜੀ।
ਵੀ ਕਿੱਥੋਂ ਲਈਏ।
ਜੀ।
ਹੈਂ?
ਜੀ।
ਹਾਂ, ਆਪਾਂ ਰੋਗੀ ਹੋ ਗਏ।
ਜੀ।
ਹੁਣ ਲੈਟਰਨ ਖੜ ਕੇ ਬਹਿਨੇ ਆਗੇ।
ਜੀ।
ਲੱਤਾਂ ਮੁੜਦੀਆਂ ਨਹੀਂ, ਘੋਟਾਂ ਨੇ ਮਾਰਤੀਆਂ।
ਜੀ।
ਇਹੋ ਜਿਹੀਆਂ ਗੱਲਾਂ ਹੋ ਗਈਆਂ ਬਾਈ।
ਜੀ। ਅੱਛਾ, ਨਾਇਬ ਸਿੰਘ ਜਦੋਂ ਮਤਲਬ ਸ਼ਹੀਦ ਹੋ ਜਾਂਦੇ ਨੇ, ਇਸ ਤੋਂ ਬਾਅਦ ਪਰਿਵਾਰ ਨੂੰ ਹੋਰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਈਆਂ?
ਹਾਂਜੀ, ਸਮੱਸਿਆ ਉਦੋਂ ਬਾਅਦ ਆਈਆਂ ਜੀ ਸਾਨੂੰ।
ਫਿਰ ਪੁਲਿਸ ਨੇ ਤਾਂ ਤੁਹਾਨੂੰ ਤੰਗ ਕਰਨਾ ਬੰਦ ਕਰ ਦਿੱਤਾ ਹੋਣਾ?
ਨਹੀਂ, ਬੰਦ ਕਰਤਾ।
ਜੀ।
ਜਦੋਂ ਵੀ ਕਿਤੇ ਆਪਣੇ ਵਾਰਦਾਤ ਹੋ ਜਾਏ, ਪੰਜਾਬ 'ਚ ਹੋ ਜਾਂਦੀ ਸੀਗੀ, ਜਿਹੜੀ ਸਾਨੂੰ ਪੁਲਿਸ ਫੜ ਫੜ ਕੇ ਲੈ ਜਾਂਦੀ ਸੀ।
ਅੱਛਾ, ਫਿਰ ਵੀ ਲੈ ਜਾਂਦੀ ਸੀ?
ਹਾਂ।
ਉਹਦੇ ਮਰਨ ਤੋਂ ਬਾਅਦ ਵੀ?
ਉਹਦੇ ਮਰਨ ਤੋਂ ਬਾਅਦ ਵੀ।
ਜੀ।
ਪੁਲਿਸ ਫੜ ਕੇ ਲੈ ਜਾਂਦੀ, ਇੱਕ ਦਿਨ ਰੱਖਿਆ, 4 ਘੰਟੇ ਰੱਖਦੇ ਜਾਂ ਰਾਤ ਕਟਾ ਦਿੰਦੇ।
ਜੀ।
ਫੇਰ ਛੱਡ ਦਿੰਦੇ।
ਜੀ।
ਫੇਰ ਇੱਕ ਡਿਊਟੀ ਆ ਗਿਆ ਸੀ ਆਪਣੇ ਤਪੇ।
ਜੀ।
ਮੁੰਡਾ ਹੀ ਮੁੰਡੀ ਨਵੀਂ ਉਮਰ ਦਾ ਮੁੰਡਾ ਸੀਗਾ।
ਜੀ।
ਉਹਦੇ ਕੋਲ ਬੇਨਤੀ ਕੀਤੀ ਅਸੀਂ।
ਜੀ।
ਉਹਦੇ ਕੋਲ ਬੇਨਤੀ ਕੀਤੀ, ਉਹਨੇ ਫਿਰ ਸਾਨੂੰ ਕਹਿੰਦਾ ਜੀ ਪਿੰਡ 'ਚ ਅੰਗੂਠੇ ਲਵਾ ਲਓ, ਪੰਚਾਇਤ ਦੇ ਸਾਈਨ ਕਰਾ ਲਓ, ਚੌਂਕੀ ਵਾਲਿਆਂ ਦੀ ਮੋਹਰ ਲਵਾ ਲਓ, ਫਿਰ ਕਾਗਜ਼ ਲੈ ਕੇ ਮੇਰੇ ਕੋਲੇ ਆਓ।
ਜੀ। ਜੀ। ਜੀ।
ਮੇਰੇ ਕੋਲੇ ਆਓ ਵੀ ਉੱਥੇ ਫਿਰ ਅਸੀਂ ਸਾਰਾ ਉਹ ਕਰਕੇ ਉਹਦੇ ਕੋਲ ਲੈ ਗਏ।
ਜੀ।
ਉਹਨੇ ਨਾਲ ਪੰਚਾਇਤ ਲੈ ਗਏ, ਉਹਨੇ ਕਾਗਜ਼ ਫੜ ਕੇ ਆਪਦੀ ਮੋਹਰ ਲਾ ਕੇ ਕਿਤੇ ਕਾਗਜ਼ ਭੇਜ ਭੂਜ ਤੇ ਫਿਰ ਸਾਡਾ ਖਹਿੜਾ ਛੁੱਟ ਗਿਆ ਸੀ ਜਮਾਂ।
ਜੀ। ਜੀ।
ਫਿਰ ਉਹ ਤੋਂ ਬਾਅਦ ਖਹਿੜਾ ਛੁੱਟ ਗਿਆ, ਉਦੋਂ ਕਈ ਸਾਲ ਲੰਘ ਗਏ।
ਜੀ।
ਅਸੀਂ ਫੈਕਟਰੀ 'ਚ ਕੰਮ ਕਰਨ ਲੱਗ ਗਏ ਸੀਗੇ।
ਜੀ।
ਟਰਾਲੀ ਫੈਕਟਰੀ ਲਾ ਲਈ ਅਸੀਂ, ਬੰਦੇ ਵੀ ਲੱਗ ਗਏ, ਕੰਮ ਬਹੁਤ ਹੁੰਦਾ ਫੈਕਟਰੀ 'ਚ।
ਜੀ।
ਚਲੋ ਉਹ ਤੋਂ ਬਾਅਦ ਆਪਣੇ ਪਿੰਡ 'ਚ ਗੁਪਤ ਕਤਲ ਹੋ ਗਿਆ ਸੀਗਾ।
ਜੀ। ਅੱਛਾ, ਇੱਕ ਹੋਰ ਕਤਲ ਹੋ ਗਿਆ ਸੀ ਦੁਬਾਰਾ।
ਇੱਕ ਹੋਰ ਕਤਲ ਹੋ ਗਿਆ ਆਪਣੇ ਪਿੰਡ 'ਚ ਦੁਬਾਰਾ।
ਜੀ।
ਫਿਰ ਸਾਨੂੰ ਉਹਦੇ ਸ਼ੱਕ ਦੇ ਆਧਾਰ ਤੇ
ਇੱਕ ਵਾਰ ਫਿਰ ਚੱਕ ਲਿਆ ਜੀ।
ਨਾਂ ਟਹਿ ਗਿਆ। ਫਿਰ ਤਾਂ ਕਸਰ ਕੋਈ ਛੱਡੀ ਨਹੀਂ ਜਾਣੀ।
ਜੀ।
ਫਿਰ ਤਾਂ ਜਾਣੀ ਇੱਕ ਜਾਨ ਜਾਨ ਵੱਜੀ ਆ ਇਕੱਲੀ।
ਜੀ।
ਤੇ ਇਹੀਆਂ ਜਿਹੀਆਂ ਗੱਲਾਂ ਬਾਤਾਂ ਭਾਈ ਸਾਡੇ ਨਾਲ ਹੋਈਆਂ, ਦੇਖ।
ਜੀ।
ਘਰ ਸਾਡਾ ਪੱਟਿਆ ਗਿਆ ਜਮਾਂ।
ਜੀ। ਅੱਛਾ, ਫਿਰ ਉਸ ਜਦੋਂ ਨਾਇਬ ਸਿੰਘ ਦਾ ਭੋਗ ਪੈ ਜਾਂਦਾ, ਇਸ ਤੋਂ ਬਾਅਦ ਫਿਰ ਵੀ ਖਾੜਕੂ ਲਹਿਰ ਚੱਲ ਰਹੀ ਸੀ punjab ਦੇ ਵਿੱਚ?
ਮਾੜੀ ਮੋਟੀ।
ਮਾੜੀ ਮੋਟੀ ਚੱਲ ਰਹੀ ਸੀਗੀ।
ਹਾਂ।
ਕੀ ਕਿਸੇ ਜਥੇਬੰਦੀ ਨੇ ਇਸ ਸਫਾਂ ਦੇ ਜੋ ਵਿਅਕਤੀ ਸੀਗੇ ਉਹਨਾਂ ਨੇ ਪਰਿਵਾਰ ਦੀ ਕੋਈ ਵਿੱਤੀ ਮਦਦ ਕਿਸੇ ਨੇ ਮਦਦ ਇੱਕ ਦੱਸ ਰਹੇ ਨੇ ਕਿ ਭੋਗ ਵਾਲੇ ਦਿਨ ਸਿਰਫ ਮੈਡਲ ਦਿੱਤਾ।
ਨਹੀਂ? ਕੋਈ ਨਹੀਂ ਆਇਆ। ਕੋਈ ਵਾਰ ਨਹੀਂ ਕੋਲ ਆਇਆ। ਹਾਂ, ਉਹ ਮੈਡਲ ਦੇ ਕੇ ਐਡਾ ਪਤਾ ਨਹੀਂ ਕੀ ਸੀਗਾ।
ਜੀ।
ਮੇਰੀ ਮਾਂ ਨੂੰ।
ਜੀ।
ਨਹੀਂ, ਉਹ ਤੋਂ ਬਾਅਦ ਸਾਡੀ ਕਿਸੇ ਨੇ ਬਾਤ ਨਹੀਂ। ਇਹ ਕਹਿੰਦੇ ਫਿਰਦੇ ਨੇ ਲੋਕਾਂ ਦੇ ਪਿਓਾਂ ਦੇ ਭੋਗਾਂ ਤੇ ਟੈਂਕੀਆਂ ਦਿੰਦਾ ਫਿਰਦਾ ਹੈਗਾ।
ਜੀ। ਜੀ।
ਸਾਡੇ ਕਿਸੇ ਭੋਗ ਤੇ ਵੀ ਨਹੀਂ ਆਇਆ।
ਜੀ। ਤੇ ਹੁਣ ਫਿਰ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਪਰਿਵਾਰ ਦਾ?
ਗੁਜ਼ਾਰਾ ਬਸ ਕਿਵੇਂ ਹੋਣਾ, ਗੁਜ਼ਾਰਾ ਤਾਂ ਪੁੱਛ ਹੀ ਨਾ ਬਸ।
ਜੀ।
ਹੁਣ ਦਿਹਾੜੀ ਦੱਪਾ ਕਰਦੀ ਆ ਵਿਚਾਰੀ ਉਹ।
ਜੀ।
ਤਾਂ ਉਹਨਾਂ ਦਾ ਗੁੜ ਚਾਹ ਹੋਊ ਕੁੜੀਆਂ ਦਾ। ਹੁਣ ਕੁੜੀ ਨੂੰ ਪੜ੍ਹਾਈ ਮਿਲਦੀ ਰਹੀ ਆ ਪਹਿਲਾਂ ਦੇ ਬਾਹਰ।
ਜੀ।
ਨੰਬਰ ਵਾਲੇ ਸੀਗੇ।
ਜੀ।
ਹੁਣ ਪੈਸੇ ਥੋੜੇ ਭਾਈ ਨਹੀਂ, ਹੁਣ ਕਾਲਜ ਦਾ ਅਸੀਂ ਖਰਚਾ ਕਿੱਥੋਂ ਭਰ ਦਿਆਂਗੇ?
ਜੀ।
ਲੱਖ ਰੁਪਈਆ।
ਜੀ।
ਉਹ ਵਿਚਾਰੀ ਹੁਣ ਡੱਬਿਆਂ ਦੇ ਪਾਉਣ ਤੇ ਲੱਗੀ ਵੀ ਹੈਗੀ ਬਰਨਾਲੇ।
ਅੱਛਾ। ਜੀ।
ਉਹ ਵੀ ਕਰੇ।
ਜੀ।
5000 ਰੁਪਈਏ ਤੇ।
ਜੀ।
ਨਹੀਂ, ਅਸੀਂ ਕੋਈ ਨੌਕਰੀ ਮਿਲ ਜੂ ਉਹਨੂੰ।
ਜੀ।
ਆਈਆਂ ਗੱਲਾਂ ਜਿਹੜੀਆਂ ਹੋਈਆਂ ਭਾਈ।
ਜੀ। ਨਛੱਤਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ।
ਤੁਹਾਡਾ ਵੀ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।